ਦੇਖੋ, ਸਾਡੇ ਕੋਲੇ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਸੀ ਵੀ ਜਿਹੜੀ ਸੜਕ ਹੈ ਵੀ ਬਹੁਤ ਮਾੜਾ ਹਾਲ ਹੈ, ਪਿਛਲੇ ਕਈ ਸਾਲਾਂ ਤੋਂ ਇਹਦੀ ਕੋਈ ਰਿਪੇਅਰ ਨਹੀਂ ਹੋਈ, ਕੋਈ ਇਹ ਬਣੀ ਨਹੀਂ, ਤੇ ਬੱਚੇ ਸਕੂਲ ਨੂੰ ਜਾਂਦੇ ਉਹ ਡਿੱਗਦੇ ਨੇ ਵਿੱਚ, ਆਉਣਾ ਜਾਣਾ ਔਖਾ ਹੋਇਆ ਵਾ, ਡਿਊਟੀਆਂ ਵਾਲਿਆਂ ਨੂੰ ਔਖਾ ਹੋਇਆ ਵਾ, ਦਵਾਈ ਬੂਟੀ ਵਾਲੇ ਨੂੰ ਔਖਾ ਹੋਇਆ ਵਾ। ਸੋ ਇਹਨਾਂ ਨੇ ਕਿਹਾ ਵੀ ਜਿਵੇਂ ਤੁਸੀਂ ਹੋਰ ਹਲਕੇ 'ਚ ਜਿਹੜੀ ਸੇਵਾ ਕਰ ਰਹੇ ਆ ਵੀ ਸਾਡੇ ਵੀ ਇਹਦੀ ਸੜਕ ਦੀ ਕੋਈ ਨਾ ਕੋਈ ਦਾ ਪੈਚ ਵਰਕ ਕਰਾ ਕੇ ਇਹਨੂੰ ਚਾਲੂ ਹਾਲਤ 'ਚ ਕਰੋ। ਸੋ ਅਸੀਂ ਅੱਜ ਸਾਰੀ ਮਸ਼ੀਨਰੀ ਲੈ ਕੇ ਜਿਹੜਾ ਮੌਕੇ ਤੇ ਪਹੁੰਚੇ ਹਾਂ ਤੇ ਅੱਜ ਅਸੀਂ ਇਹਦਾ ਸੜਕ ਦਾ ਜਿਹੜਾ ਕੰਮ ਸ਼ੁਰੂ ਕਰਾਇਆ। ਤੁਸੀਂ ਦੇਖੋ ਵੀ ਕਿਵੇਂ ਲੋਕਾਂ 'ਚ ਖੁਸ਼ੀ ਹੈ, ਜਦ ਕਿ ਇਹ ਟੈਂਪਰੇਰੀ ਇੱਕ ਸਿਰਫ ਪੈਚ ਵਰਕ ਹੈ ਜਿਹੜਾ ਤਾਂ ਕਿ ਸੜਕ ਨੂੰ ਚਾਲੂ ਕਰਨ ਦਾ, ਪਰ ਦੇਖੋ ਖੁਸ਼ੀ 'ਚ ਲੱਡੂ ਵੰਡੇ ਜਾ ਰਹੇ ਨੇ ਕਿਉਂਕਿ ਲੋਕ ਦੁਖੀ ਨੇ। ਸਰਕਾਰ ਵੱਲੋਂ ਕੋਈ ਹੰਗਾਰਾ, ਕੋਈ ਬਿਆਨ, ਕੋਈ ਕੁਛ ਨਹੀਂ ਵੀ ਇਹ ਸੜਕਾਂ ਦਾ ਚਲੋ ਦੋ ਮਹੀਨੇ ਨੂੰ, ਚਾਰ ਮਹੀਨੇ ਨੂੰ ਅਸੀਂ ਕੰਮ ਲਾ ਦਾਂਗੇ, ਕੋਈ ਬਿਆਨ ਨਹੀਂ ਆ ਰਿਹਾ। ਸੋ ਅਸੀਂ ਤਾਂ ਬੇਨਤੀ ਕਰਦੇ ਕਿਉਂਕਿ ਕੰਮ ਸਰਕਾਰਾਂ ਦਾ, ਸੜਕਾਂ ਸਰਕਾਰ ਨੇ ਬਣਾਉਣੀਆਂ ਹੁੰਦੀਆਂ ਤੇ ਪ੍ਰਾਈਵੇਟ ਬੰਦੇ ਕਿੰਨੀ ਕੁ ਬਣਾ ਸਕਦੇ, ਪਰ ਅਸੀਂ ਪੈਚ ਵਰਕ ਕਰਕੇ ਸਾਰੇ ਹਲਕੇ 'ਚ ਜਿੱਥੇ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੈ, ਅਸੀਂ ਇਹ ਬੀੜਾ ਚੁੱਕਿਆ ਵੀ ਅਸੀਂ ਇਹਨੂੰ ਲੋਕਾਂ ਨੂੰ ਜਿਹੜਾ ਆਉਣਾ ਜਾਣਾ ਹੈ ਉਹ ਜਿਹੜਾ ਸੁਖਾਲਾ ਕਰ।
ਕੱਲ ਸਾਬਕਾ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੇ ਵੀ ਕਿਹਾ, ਕਹਿੰਦੀ ਲੋਕ ਤਾਂ ਉਈਓ ਰੋਲਾ ਪਾ ਰਹੇ ਆ, ਅਸੀਂ ਬਣਾ ਰਹੇ ਹਾਂ, ਕੰਮ ਕਰ ਰਹੇ ਹਾਂ, ਬਰਸਾਤ ਤਾਂ ਰੁਕਣ ਤੋਂ ਪਹਿਲਾਂ।
ਦੇਖੋ, ਬਰਸਾਤਾਂ ਚਾਰ ਲੰਘ ਗਈਆਂ ਤੇ ਬਰਸਾਤ ਸਿਰਫ ਇੱਕ ਰਹਿ ਗਈ ਸਰਕਾਰ ਕੋਲ, ਆ ਚੌਥੀ ਵੀ ਲੰਘ ਗਈ। ਸੋ ਚਾਰ ਸਾਲ ਚ ਨਹੀਂ ਹੋਇਆ, ਲੋਕ ਵਿਸ਼ਵਾਸ ਵੀ ਕਿਵੇਂ ਕਰਨ ਵੀ ਤੁਸੀਂ ਆਉਣ ਵਾਲੇ ਚਾਰ ਮਹੀਨੇ ਚ ਬਣਾ ਦੋਗੇ, ਕਿਉਂਕਿ ਆਪਾਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਵੀ ਇਹ ਜਿਹੜਾ ਹਲਕਾ ਪੰਜਾਬ ਦਾ ਨੰਬਰ ਇੱਕ ਸੂਬਾ, ਆਪਣੇ ਨੰਬਰ ਇੱਕ ਹਲਕਾ ਹੋਊਗਾ ਪੰਜਾਬ ਦਾ ਇਹ ਜਿਹੜਾ। ਤੇ ਹਾਲ ਦੇਖ ਲਓ, ਹੁਣ ਲੋਕ ਕਰਨ ਕੀ, ਲੋਕ ਵਿਸ਼ਵਾਸ ਕਿਵੇਂ ਕਰਨ, ਕਿਉਂਕਿ ਚਾਰ ਸਾਲ ਤਾਂ ਨਿਕਲ ਚੱਲੇ ਆਪਣੇ। ਸੋ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ ਸਰਕਾਰ ਤੇ। ਪਰ ਅਸੀਂ ਫੇਰ ਬੇਨਤੀ ਕਰਦੇ ਹਾਂ ਵੀ ਜੋ ਸਮਾਂ ਲੰਘ ਗਿਆ ਕੋਈ ਗੱਲ ਨਹੀਂ, ਜੋ ਰਹਿੰਦਾ ਤੁਸੀਂ ਇਹਦੇ ਵਿੱਚ ਜਿਹੜੀ ਹਲਕੇ ਦੀ ਜੋ ਤੁਸੀਂ ਬੀੜਾ ਕਿਹਾ ਲੋਕਾਂ ਨੂੰ ਵੀ ਅਸੀਂ ਇਹਨੂੰ ਪੰਜਾਬ ਦਾ ਨੰਬਰ ਇੱਕ ਹਲਕਾ ਬਣਾਵਾਂਗੇ, ਅਸੀਂ ਕਹਿੰਦੇ ਵੀ ਜੋ ਪਹਿਲਾਂ ਹਲਕਾ ਦਾ ਘੱਟੋ ਘੱਟ ਇਹਨੂੰ ਉਸ ਤਰ੍ਹਾਂ ਦੇ ਹਲਕੇ ਜੋਗੇ ਹੀ ਰਹਿਣ ਦਿਓ ਜੋ ਪਹਿਲਾਂ ਤਾਂ, ਹੁਣ ਤਾਂ ਇਹ ਜਮੇ ਹੀ ਟੁੱਟ ਫੁੱਟ ਗਿਆ ਜੀ। ਤੁਸੀਂ ਜਾ ਕੇ ਤੁਸੀਂ ਵੀ ਸਾਡੇ ਨਾਲ ਹੀ ਜਾਂਦੇ ਹੋ ਜਿੱਥੇ ਵੀ ਆਪਾਂ ਸੜਕ ਦਾ ਕੰਮ ਸ਼ੁਰੂ ਕਰਾਉਂਦੇ, ਤੇ ਤੁਸੀਂ ਖੁਦ ਵੀ ਦੇਖਦੇ ਹੋ, ਆਪ ਵੀ ਦੇਖਦੇ ਹੋ ਵੀ ਕਿੰਨਾ ਜਿਹੜੇ ਮਾੜੇ ਹਾਲ 'ਚ ਲੋਕ ਰਹਿ ਰਹੇ।
ਅ, ਗਿੱਲ ਸਾਹਿਬ, ਲਗਾਤਾਰ ਜਿਹੜੇ ਹਲਕੇ ਦੀ ਸੜਕਾਂ ਦੇ ਹਾਲਾਤ ਖਰਾਬ ਹੋ ਰਹੇ ਨੇ ਤੇ ਪਿੰਡਾਂ ਵਾਲੇ ਲੋਕ ਵੀ ਕਹਿੰਦੇ ਆ ਵੀ ਆਖਰ ਜੇਕਰ ਇਹ ਸੜਕ ਬਣਵਾਉਣੀ ਹੋਵੇ ਪਿੰਡ ਦੀ ਤਾਂ ਤੁਹਾਨੂੰ ਕਿੱਥੇ ਮਿਲੀਏ ਜੀ, ਅ, ਕਿਸ ਨਾਲ ਸੰਪਰਕ ਕਰੀਏ?
ਨਹੀਂ, ਅਸੀਂ ਤਾਂ ਦੇਖੋ ਸਾਡਾ ਦਫ਼ਤਰ ਹੈ ਖਰੜ ਦੇ ਵਿੱਚ, ਕੁਰਾਲੀ ਮਿਲਣਾ, ਸਾਡੇ ਪ੍ਰਧਾਨ ਜੀ ਆਏ ਹੋਏ ਉੱਥੋਂ, ਕੌਸ਼ਲ ਜੀ ਆਏ ਹੋਏ ਨੇ, ਗੁਪਤਾ ਜੀ ਆਏ ਹੋਏ ਨੇ। ਕਿਸੇ ਨੇ ਇਹਨਾਂ ਨੂੰ ਸੰਪਰਕ ਕਰਨਾ, ਸਾਨੂੰ ਕਰਨਾ, ਅਸੀਂ ਖਰੜ 'ਚ ਬੈਠੇ ਨੇ ਤੇ ਟੈਲੀਫੋਨ ਤੇ ਕਰ ਲੈਣਾ। ਸੋ ਕੋਈ ਨਹੀਂ, ਅਸੀਂ ਤਾਂ ਜਿੰਨਾ ਕੁ ਹੈਗਾ ਸਾਡੇ, ਵੈਸੇ ਤਾਂ ਦੇਖੋ ਅਸੀਂ ਤਾਂ ਹਲਕਾ ਰੋਜ਼ ਘੁੰਮਦੇ, ਸਾਨੂੰ ਵੈਸੇ ਨੋਟਿਸ 'ਚ ਹੈਗਾ ਵੀ ਕਿਹੜੀਆਂ ਕਿਹੜੀਆਂ ਸੜਕਾਂ ਦੀ ਹਾਲਤ ਜ਼ਿਆਦਾ ਮਾੜੀ ਹੈ। ਸੋ ਅਸੀਂ ਉੱਥੇ ਬੀੜਾ ਚੁੱਕਿਆ। ਬਾਕੀ ਸਰਕਾਰ ਦਾ ਤਾਂ ਦੇਖੋ ਹੁਣ ਆਹ ਤੁਸੀਂ ਆਉਣ ਵਾਲੇ ਆ ਪਿਛਲੇ ਤਿੰਨ ਚਾਰ ਦਿਨ ਤੋਂ ਦੇਖ ਰਹੇ, ਜਿੱਦਣ ਦੇ ਪ੍ਰਧਾਨ ਮੰਤਰੀ ਜੀ ਆਏ ਆ, ਬਾਰਾਂ ਹਜ਼ਾਰ ਕਰੋੜ ਰੁਪਈਏ ਦਾ ਹੀ ਨਹੀਂ ਪਤਾ ਲੱਗਦਾ ਕਿੱਥੇ ਆ ਉਹ। ਦੇਖੋ, ਰੌਲਾ ਪੈਣਾ ਹੀ ਪੈਣਾ, ਉਹ ਉਹ ਸੈਂਟਰ ਨੇ ਵੀ ਪੁੱਛਣਾ ਇਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਕਿੱਥੇ ਆ, ਤੇ ਵਿਰੋਧੀ ਪਾਰਟੀਆਂ ਵੀ ਪੁੱਛ ਰਹੀਆਂ ਨੇ ਵੀ ਉਹ ਦੱਸੋ ਤਾਂ ਸਹੀ ਰੁਪਈਆ ਹੈ ਕਿੱਥੇ ਆ। ਸੋ ਇਹਨਾਂ ਦਾ ਮੇਰਾ ਖਿਆਲ ਮੈਨੂੰ ਲੱਗਦਾ ਵੀ ਇਹ ਤਾਂ ਸ਼ਾਇਦ ਇਹਨਾਂ ਨੇ ਉਹ ਵੀ ਚਲਾ ਚਲੂ ਲਿਆ ਵਿੱਚੇ। ਸੋ ਅੱਜ ਉੱਥੇ ਅੱਜ ਲੋੜ ਸੀ ਜਿਸ ਕੰਮ ਦੇ ਲਈ, ਤੇ ਉਹ ਅੱਜ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਚੁੱਪ ਹੈ ਇਸ ਮਾਮਲੇ 'ਚ, ਕੋਈ ਦੱਸ ਨਹੀਂ ਰਹੀ ਵੀ ਸਾਡਾ ਬਾਰਾਂ ਹਜ਼ਾਰ ਕਰੋੜ ਹੈ ਬੈਂਕਾਂ 'ਚ ਪਿਆ ਜਾਂ ਇਹ ਐਫਡੀਆਂ ਪਈਆਂ ਨੇ ਜਾਂ ਕਿੱਥੇ ਹੈ ਪੈਸਾ, ਕਿੰਨਾ ਯੂਜ਼ ਹੋਇਆ ਜਾਂ ਕਿੱਥੇ ਯੂਜ਼ ਕੀਤਾ। ਸੋ ਸਰਕਾਰ ਦਾ ਤਾਂ ਜਿਹੜਾ ਸਿਸਟਮ ਹੈ ਜੀ ਤੁਹਾਡੇ ਸਾਹਮਣੇ ਹੀ ਹੈ।
ਅ, ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਆ ਤੇ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਪੋਸਟਾਂ ਪਾ ਰਹੇ ਨੇ ਅ, ਕਿ ਬਹੁਤ ਘੱਟ ਹੈ, ਬਹੁਤ ਘੱਟ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਨੇ ਪਹਿਲੀ ਗੱਲ ਤਾਂ ਜਿਹੜੀ ਮੰਗ ਰੱਖੀ ਉਹ ਵੀਹ ਹਜ਼ਾਰ ਕੀ ਏਕੜ, ਵੀਹ ਹਜ਼ਾਰ ਰੁਪਏ ਕਿੱਲੇ ਦੀ ਰੱਖੀ, ਜਦ ਕਿ ਇਹਨਾਂ ਨੂੰ ਪੰਜਾਹ ਹਜ਼ਾਰ ਘੱਟੋ ਘੱਟ ਰੱਖਣੀ ਚਾਹੀਦੀ ਸੀ। ਵੀਹ ਹਜ਼ਾਰ ਨਾਲ ਚਾਰ ਲੱਖ ਏਕੜ ਦੀ ਜੇ ਆਪਾਂ ਫਸਲ ਜਿਹੜੀ ਆਪਣੀ ਖਰਾਬ ਹੋਈ ਹੈ ਚਾਰ ਲੱਖ ਏਕੜ, ਤਾਂ ਅੱਠ ਸੌ ਕਰੋੜ ਬਣਦਾ। ਮਕਾਨ ਗਿਰੇ ਦੇ ਪੈਸੇ ਅਲੱਗ ਤੋਂ ਦੇਣੇ ਆ ਉਹਨਾਂ ਨੇ, ਪਸ਼ੂ ਮਰੇ ਦੇ ਅਲੱਗ ਤੋਂ ਦੇਣੇ, ਬੰਦੇ ਜਿਹਨੇ ਡੈਥ ਹੋ ਗਈ ਉਹਨਾਂ ਨੂੰ ਅਲੱਗ ਤੋਂ ਦੇਣੇ, ਜਿਹੜੇ ਸਕੂਲ ਆ ਦੁਬਾਰੇ ਤੋਂ ਰੀਬਿਲਟ ਪ੍ਰਧਾਨ ਮੰਤਰੀ ਦੇ ਕੋਟੇ 'ਚ ਹੋਣੇ। ਸੋ ਉਹ ਤਾਂ ਜੇ ਬੀਜੇਪੀ ਵਾਲੇ ਤਾਂ ਇਹ ਵੀ ਅਸੀਂ ਪੁੱਛਦੇ ਹਾਂ ਵੀ ਜਿਹੜਾ ਬਾਕੀ ਅੱਠ ਸੌ ਕਰੋੜ ਆ ਤੇ ਉਹ ਤੁਸੀਂ ਕਿੱਥੇ ਲਾਉਣਾ? ਸੋ ਇਹਨਾਂ ਨੇ ਜਿੰਨੀ ਮੰਗ ਕੀਤੀ ਸੀ ਉਹ ਨਾਲੇ ਇਨੀਸ਼ੀਅਲ ਹੈ। ਦੇਖੋ, ਉਹ ਤਾਂ ਇੱਕ ਆਪਾਂ ਜਿੱਕਣਾ ਹੁਣ ਆਹ ਕੰਮ ਹੈ ਵੀ ਆ ਸ਼ੁਰੂ ਕਰਨਾ, ਲਓ ਜੀ ਤੁਸੀਂ ਇੰਨੇ ਕੁ ਨਾਲ ਸ਼ੁਰੂ ਕਰਾ ਲਓ, ਬਾਕੀ ਤਾਂ ਐਸਟੀਮੇਟ ਬਣਾਓ ਕਿੰਨੀ ਲੋੜ ਹੈ। ਉਹ ਕਹਿ ਕੇ ਗਏ ਨੇ ਵੀ ਜਿੰਨਾ ਹੋਰ ਨੁਕਸਾਨ ਹੈ ਤੁਸੀਂ ਜਿਹੜੀ ਸਪੈਸ਼ਲ ਗਿਰਦਾਵਰੀ ਕਰਾਓ, ਜੋ ਨੁਕਸਾਨ ਹੋਇਆ ਸਾਨੂੰ ਰਿਪੋਰਟ ਦਿਓ, ਸਾਡੀਆਂ ਟੀਮਾਂ ਵੀ ਬੈਠੀਆਂ ਕੇਂਦਰ ਦੀਆਂ, ਤੁਹਾਡੀਆਂ ਵੀ ਹੈਗੀਆਂ, ਉਹ ਸਾਨੂੰ ਦੱਸੋ ਕਿੰਨਾ ਨੁਕਸਾਨ ਆ, ਅਸੀਂ ਭਰਪਾਈ ਕਰਾਂਗੇ ਉਹਦੀ। ਪਰ ਬਾਰਾਂ ਹਜ਼ਾਰ ਕਰੋੜ ਦਾ ਦੇਖੋ, ਉਹ ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਆ ਉਹ ਵੀ ਡਿਜ਼ਾਸਟਰ ਇਹਦਾ ਹੀ ਹੈ, ਮੈਨੇਜਮੈਂਟ ਜੋ ਮੈਨੇਜਮੈਂਟ ਹੁੰਦੀ ਹੈ ਉਹਦਾ ਹੀ ਪੈਸਾ ਜਿਹੜਾ ਇੱਥੇ ਪਿਆ ਸੀ। ਹੁਣ ਉਹ ਪੈਸੇ ਦਾ ਹੀ ਨਹੀਂ ਪਤਾ ਲੱਗਦਾ। ਜਦ ਕਿ ਦੇਖੋ ਜੇ ਆਪਾਂ ਸੋਲਾਂ ਸੌ ਕਰੋੜ ਨੂੰ, ਕਿਉਂਕਿ ਬਾਕੀ ਚੀਜ਼ਾਂ ਤਾਂ ਉਹ ਕਹਿ ਗਏ ਵੀ ਇਹ ਪ੍ਰਧਾਨ ਮੰਤਰੀ ਕੋਟੇ 'ਚ ਹੋਣਗੀਆਂ, ਭਾਵੇਂ ਮਕਾਨ ਨੇ, ਭਾਵੇਂ ਨੈਸ਼ਨਲ ਹਾਈਵੇ ਨੇ, ਭਾਵੇਂ ਸਕੂਲ ਨੇ, ਭਾਵੇਂ ਕਿਸੇ ਦੀ ਡੈਥ ਹੋ ਗਈ, ਭਾਵੇਂ ਪਸ਼ੂਆਂ ਦੀ ਦੇ ਮਰ ਗਏ ਨੇ। ਪਰ ਜੇ ਸੋਲਾਂ ਸੌ ਕਰੋੜ ਨੂੰ ਲਾਈਏ ਤਾਂ ਵੀ ਮੇਰਾ ਖਿਆਲ ਉਹ ਚਾਲੀ ਪੰਤਾਲੀ ਚਾਲੀ ਹਜ਼ਾਰ ਤੋਂ ਉੱਪਰ ਬਹਿੰਦਾ ਜੀ ਉਹ ਪਰ ਏਕੜ, ਚਾਰ ਲੱਖ ਦੇ ਜੇ ਏਕੜ ਦਾ ਅਸੀਂ ਲਾਉਂਦੇ ਆ। ਸੋ ਇਹਨਾਂ ਨੇ ਜਿੰਨੀ ਮੰਗ ਕੀਤੀ ਸੀ, ਬਾਕੀ ਉਹਨਾਂ ਨੇ ਕਿਹਾ ਵੀ ਤੁਸੀਂ ਸਪੈਸ਼ਲ ਗਿਰਦਾਵਰੀ ਕਰਾ ਕੇ ਦੱਸ ਦਿਓ, ਜਿੰਨਾ ਨੁਕਸਾਨ ਆ ਅਸੀਂ ਉਹਦੀ ਭਰਪਾਈ ਕਰਾਂਗੇ। ਇਹਨਾਂ ਨੇ ਹੁਣ ਉਹ ਰੌਲਾ ਪਾਇਆ ਹੋਇਆ, ਉਹ ਜਿਹੜਾ ਬਾਰਾਂ ਹਜ਼ਾਰ ਕਰੋੜ ਅਠਾਹਠ ਸੌ ਰੁਪਇਆ ਏਕੜ ਉਹਦੇ ਚੋਂ ਵੀ ਮਿਲਣਾ ਹੈ, ਅਠਾਹਠ ਸੌ ਰੁਪਇਆ ਏਕੜ ਦਾ ਉਸ ਦੇ ਉਸ ਤੋਂ ਵੀ ਮਿਲਣਾ, ਜਿਹੜਾ ਬਾਰਾਂ ਹਜ਼ਾਰ ਕਰੋੜ ਹੈ ਉਹ ਅਲੱਗ ਤੋਂ ਮਿਲਣਾ ਹੈ। ਸੋ ਇਹਨਾਂ ਨੇ ਮੇਰਾ ਖਿਆਲ ਹੈ ਵੀ ਉਹ ਜਿਹੜਾ ਪੈਸੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਜੇ ਵਿਰੋਧੀ ਪਾਰਟੀਆਂ, ਕਾਂਗਰਸ ਵੀ ਸਵਾਲ ਚੁੱਕ ਰਹੀ ਹੈ, ਬੀਜੇਪੀ ਚੁੱਕ ਰਹੀ ਹੈ, ਅਕਾਲੀ ਦਲ ਵੀ ਚੁੱਕ ਰਿਹਾ ਹੈ ਵੀ ਉਹ ਬਾਰਾਂ ਹਜ਼ਾਰ ਕਰੋੜ ਹੈ ਕਿੱਥੇ ਹੈ। ਸੋ ਇਹ ਗਲਤ ਜਿਹੜਾ ਉਹ ਮਤਲਬ ਮਿਸਗਾਈਡ ਕਰ ਰਹੇ ਨੇ, ਜਦ ਕਿ ਉਹ ਸਾਨੂੰ ਲੱਗਦਾ ਉਹ ਪੈਸਾ ਜਿਹੜਾ ਨੇ ਮਿਸਯੂਜ਼ ਕਰ ਲਿਆ।